ਜਿਹੜਾ ਆਪਾਂ ਜਿੰਨਾ ਵੀ ਕਰ ਸਕਦੇ ਹਾਂ, ਪੁਰਾਣੇ ਵਿਰਸੇ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਪੁਰਾਣਾ ਇੱਕ ਰਿਵਾਜ ਚੱਲਿਆ ਕਿ ਤੀਆਂ ਤੇ ਹਰ ਇੱਕ ਲੜਕੀ ਆਪਣੀ ਪੇਕੇ ਆਊਗੀ। ਉਹਦਾ ਮੰਤਵ ਇਹ ਸੀ ਵੀ ਉਹ ਸਾਰੀਆਂ ਲੜਕੀਆਂ ਪੇਕੇ ਆਉਂਦੀਆਂ ਸੀ, ਉਹ ਮੌਕਾ ਹੁੰਦਾ ਸੀ ਜਦੋਂ ਉਹ ਆਪਦੀਆਂ ਭੈਣਾਂ ਨੂੰ ਸਾਰਿਆਂ ਨੂੰ ਮਿਲ ਸਕਦੀਆਂ ਸੀ।
ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਤੀਆਂ ਦੇ ਤਿਉਹਾਰ 'ਚ, ਜੋ ਪੁਰਾਣੇ ਜ਼ਮਾਨੇ ਵਿੱਚ ਪੀਂਘਾਂ ਝੂਟਦੀਆਂ ਸੀ, ਦਰਖਤਾਂ 'ਤੇ ਪੀਂਘਾਂ ਪਾ ਕੇ ਕੁੜੀਆਂ ਬੜੇ ਚਾਅ ਨਾਲ ਇਹ ਤਿਉਹਾਰ ਮਨਾਉਂਦੀਆਂ ਹੁੰਦੀਆਂ ਸੀ। ਪਰ ਅੱਜ ਕੱਲ੍ਹ ਇਹ ਥੋੜ੍ਹਾ ਲਿਮਟਿਡ ਜਗ੍ਹਾ 'ਤੇ ਰਹਿ ਗਿਆ ਹੈ। ਪਰ ਹਾਲੇ ਵੀ ਕੁਝ ਸੰਸਥਾਵਾਂ ਇਹੋ ਜਿਹੀਆਂ ਨੇ ਜੋ ਇਹੋ ਜਿਹੇ ਤਿਉਹਾਰਾਂ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਜਿਨ੍ਹਾਂ ਵਿੱਚੋਂ ਇੱਕ ਇਹ ਸੰਸਥਾਵਾਂ ਜਿਨ੍ਹਾਂ ਵੱਲੋਂ ਸ਼ਹਿਰ ਖਰੜ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਕੁੜੀਆਂ ਨੂੰ ਇਕੱਠੇ ਕਰਕੇ ਇਸ ਤਿਉਹਾਰ ਦੀ ਮਹੱਤਤਾ ਦੱਸੀ ਜਾ ਰਹੀ ਹੈ। ਆਓ ਕੁਝ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ ਕਿ ਉਸ ਸਮੇਂ ਦੇ ਤਿਉਹਾਰ ਕਿਹੋ ਜਿਹੇ ਕਰਦੇ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਕੱਲ੍ਹ ਤਿਉਹਾਰ ਤੁਹਾਨੂੰ ਦਿਖ ਰਿਹਾ ਵੀ ਲਿਮਟਿਡ ਹੀ ਰਹਿ ਗਏ, ਅੱਗੇ ਵਾਂਗ ਖੁੱਲ੍ਹ ਕੇ ਨਹੀਂ ਕਰ ਰਹੇ, ਕੀ ਗੱਲ ਹੋ ਗਈ?
ਮੈਂ Hardeep Singh Bajwa, President, Sunny Enclave, senior citizen. ਜਿਹੜੀ ਤੁਸੀਂ ਗੱਲ ਕਰ ਰਹੇ ਸੱਭਿਆਚਾਰ ਦੀ, ਸੱਭਿਆਚਾਰ ਦਾ ਬਹੁਤ ਫਰਕ ਪੈ ਗਿਆ ਜੀ ਪਹਿਲਾਂ ਨਾਲੋਂ। ਹੁਣ ਅੱਜ ਕੱਲ੍ਹ ਮਾਡਰਨ ਵੇ ਜਿਹੜਾ ਆ ਗਿਆ ਇਹਦੇ 'ਚ। ਹੁਣ ਉਹ ਜਿਹੜਾ ਸਾਡੇ ਵੇਲੇ ਪੀਂਘਾਂ ਚੜਾਉਣ ਦਾ ਸਿਸਟਮ ਹੁੰਦਾ ਸੀ ਕਿ ਭੈਣਾਂ ਨੇ ਇਕੱਠੀਆਂ ਕੁੜੀਆਂ ਨੇ ਅਤੇ ਬੜੇ ਚਾਅ ਹੋਣੇ, ਹੁਣ ਉਹ ਗੱਲਾਂ ਸ਼ਹਿਰਾਂ 'ਚ ਨਹੀਂ ਹੈਗੀਆਂ। ਸ਼ਹਿਰਾਂ 'ਚ ਹੁਣ ਜਿੱਦਾਂ ਅੰਦਰ ਸਾਡੇ ਹੁਣ ਪ੍ਰੋਗਰਾਮ ਚੱਲ ਰਿਹਾ, ਇਹ ਹੀ ਜ਼ਿਆਦਾਤਰ ਦੇਖਿਆ ਜਾ ਰਿਹਾ ਵੀ ਥੋੜ੍ਹਾ ਮਾਡਰਨ ਤਰੀਕੇ ਨਾਲ ਤੰਬੋਲਾ ਖੇਡ ਕੇ, ਹਾਂਜੀ, ਕਿੱਟੀ ਪਾਰਟੀ ਟਾਈਪ ਜਿਹਾ ਹੀ ਹੋ ਗਿਆ। ਉੱਦਾਂ ਨਹੀਂ ਰਿਹਾ ਜਿੱਦਾਂ ਤੀਆਂ ਪਹਿਲਾਂ ਹੁੰਦੀਆਂ ਸੀ।
ਇਹ ਬਸ ਵੀ ਦਿਖਾ ਰਹੇ ਨੇ ਵੀ ਹਾਂ ਅਸੀਂ ਤੀਆਂ ਮਨਾ ਰਹੇ ਹਾਂ, ਉਹ ਚੀਜ਼ ਆ, ਅਸਲ ਜਿੱਦਾਂ ਮਨਾਉਂਦੇ ਉੱਦਾਂ ਤਾਂ ਨਹੀਂ ਹੈ।
ਹਾਂ, ਅਸਲ 'ਚ ਉਹ ਤੀਆਂ ਨਹੀਂ ਜਿਹੜੀਆਂ ਪਹਿਲਾਂ ਹੁੰਦਾ ਸੀ ਸਿਸਟਮ, ਅਤੇ ਹੁਣ ਇਹ ਆ ਵੀ ਮਾਡਰਨ ਤਰੀਕਾ, ਖਰਚੇ ਖੁਰਚੇ ਵੀ ਵੱਧ ਕੀਤੇ ਜਾ ਰਹੇ ਨੇ ਅਤੇ ਉਹ ਮਤਲਬ ਚਲੋ ਫਿਰ ਵੀ ਇਹ ਉਹ ਦਿਨ ਨੂੰ ਜਿਉਂਦਾ ਰੱਖਣ ਲਈ ਬਹੁਤ ਵੱਡਾ ਉਪਰਾਲਾ, ਵਧੀਆ ਉਪਰਾਲਾ ਹੈ। ਸਾਡੀਆਂ ਭੈਣਾਂ ਬਹੁਤ ਵਧੀਆ ਕੰਮ ਕਰ ਰਹੀਆਂ, ਪੂਰੇ ਜੋਸ਼ੋ ਖਰੋਸ਼ ਨਾਲ ਲੱਗੀਆਂ ਹੋਈਆਂ ਨੇ। Thank you.
ਜਿਹੜਾ ਆਪਣਾ ਪੱਛਮੀ ਸੱਭਿਆਚਾਰ ਆ, ਉਹਦਾ ਕੀ ਪ੍ਰਭਾਵ ਆ? ਜਿਹੜਾ ਆਪਣਾ ਵੈਸਟਰਨ ਸੱਭਿਆਚਾਰ ਆ ਬਾਹਰਲੇ ਦੇਸ਼ਾਂ 'ਚ, ਉਹਨਾਂ ਕਿੰਨਾ ਕੁ ਪ੍ਰਭਾਵ?
ਉਹਦਾ ਹੀ ਜ਼ਿਆਦਾ ਪ੍ਰਭਾਵ ਚੱਲ ਰਿਹਾ ਜੀ। ਇਹ ਬਸ ਸਭ ਕੁਝ ਆ ਤੰਬੋਲੇ ਤਮਾਲੇ ਉੱਧਰੋਂ ਹੀ ਆ ਰਿਹਾ, ਕਿੱਟੀ ਪਾਰਟੀਜ਼ ਵਗੈਰਾ, ਇਹ ਵੈਸਟਰਨ ਹੀ ਹੈ ਸਾਰਾ ਕੁਛ। ਹਾਂਜੀ, ਵੈਸਟਰਨਾਈਜ਼ ਹੀ ਹੋ ਰਿਹਾ ਸਾਰਾ ਕੁਝ ਹੌਲੀ ਹੌਲੀ।
ਤੇ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਵਾਪਸ ਆ ਸਕਣਗੀਆਂ, ਜਿਵੇਂ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ, ਕਈ ਸੰਸਥਾਵਾਂ ਨੇ, ਜਿਸ ਤਰ੍ਹਾਂ ਇੱਦਾਂ ਤੁਹਾਡੀ ਸੰਸਥਾ ਕੋਸ਼ਿਸ਼ ਕਰ ਰਹੀ ਆ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਇਹ ਵਾਪਸ ਆ ਸਕਦਾ ਤਿਉਹਾਰ?
ਆ let us hope so, but I don't think ਇਹ ਦੁਬਾਰਾ ਇੱਦਾਂ ਹੋ ਸਕਦਾ।
ਚਲੋ ਆਪਾਂ ਨੂੰ ਆਸ਼ਾਵਾਦੀ ਰਹਿਣਾ ਚਾਹੀਦਾ, ਹੋਪ ਕਰਨੀ ਚਾਹੀਦੀ ਹੈ।
ਮੋਬਾਇਲ ਇਹ 'ਚ ਕਿੰਨਾ ਕੁ ਰੋਲ ਅਦਾ ਕਰਦਾ ਜੀ?
ਮੋਬਾਈਲ ਦਾ ਤੇ ਕਾਫੀ ਰੋਲ ਹੈ ਜੀ, ਹਰ ਇੱਕ ਚੀਜ਼ 'ਚ, ਖਾਣ ਪੀਣ 'ਚ, ਉੱਠਣ ਬੈਠਣ 'ਚ। ਸਾਡੇ ਸਾਰਾ ਸਿਸਟਮ ਹੀ ਹੁਣ ਅੱਜ ਕੱਲ੍ਹ ਮੋਬਾਈਲ 'ਤੇ ਡਿਪੈਂਡ ਹੋ ਰਿਹਾ।
ਨਾ ਅੱਗੇ ਕੁੜੀਆਂ ਕਹਿੰਦੇ ਵੀ ਵੀ ਆਪਣੇ ਦੁੱਖ ਸੁੱਖ ਸਾਂਝੀਆਂ ਕਰਦੇ ਹੁੰਦੇ ਤੇ ਕੁੜੀਆਂ ਨੂੰ ਮਿਲ ਕੇ ਬੜੇ ਟਾਈਮ ਬਾਅਦ ਮਿਲਦੀਆਂ ਹੁੰਦੀਆਂ ਸੀ, ਤੇ ਹੁਣ ਤਾਂ ਮੈਂ ਕਹਿੰਦਾ ਮੋਬਾਇਲ ਤੇ ਹੀ ਸਾਰੇ,
ਕੈਮਰੇ, ਮੋਬਾਈਲ 'ਤੇ ਹੀ ਦੁੱਖ ਸੁੱਖ ਸਾਰਾ ਕੁਝ ਮੋਬਾਈਲ 'ਤੇ ਹੀ ਹੋ ਰਿਹਾ। ਹਾਂਜੀ,
ਤਾਂ ਕਰਕੇ ਬੜਾ ਫਰਕ ਪੈ ਗਿਆ ਜੀ। ਠੀਕ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਪ੍ਰਭਾਵ ਆ ਵੈਸਟਰਨ ਦਾ ਤੇ ਕਿੰਨਾ ਕੁ ਫਰਕ ਪੈ ਗਿਆ ਅੱਗੇ ਨਾਲੋਂ ਤਿਉਹਾਰਾਂ ਦਾ?
ਐਕਚੁਅਲੀ ਜਿਹੜਾ ਤੀਜ ਦਾ ਤਿਉਹਾਰ ਸੀ, ਇਸ ਦੀ ਜਿਹੜੀ ਆ ਇੱਕ ਪਿਛੋਕੜ ਹੈ, ਉਹ ਪਿਛੋਕੜ ਇਹ ਹੈ ਕਿ ਅੱਜ ਤੋਂ ਪੰਜਾਹ ਸਾਲ, ਸੌ ਸਾਲ, ਅੱਸੀ ਸਾਲ ਪਹਿਲਾਂ ਆਵਾਜਾਈ ਦੇ ਕੋਈ ਸਾਧਨ ਨਹੀਂ ਹੁੰਦੇ ਸੀ। ਇੱਕ ਲੜਕੀ ਦੀ ਇੱਕ ਪਿੰਡ 'ਚ ਰਹਿੰਦੀ ਹੈ, ਉਹਦੀ ਸ਼ਾਦੀ ਹੋ ਜਾਂਦੀ ਸੀ ਤਾਂ ਉਹ ਵਾਪਸ ਆਪਦੀਆਂ ਪਿੰਡ ਵਾਲੀਆਂ ਭੈਣਾਂ ਨੂੰ ਮਿਲਣ ਦਾ ਉਹਨੂੰ ਕੋਈ ਮੌਕਾ ਨਹੀਂ ਮਿਲਦਾ ਸੀ। ਤਾਂ ਇੱਕ ਪੁਰਾਣਾ ਇੱਕ ਰਿਵਾਜ ਚੱਲਿਆ ਕਿ ਤੀਆਂ 'ਤੇ ਹਰ ਇੱਕ ਲੜਕੀ ਆਪਣੀ ਪੇਕੇ ਆਊਗੀ। ਉਹਦਾ ਮੰਤਵ ਇਹ ਸੀ ਵੀ ਉਹ ਸਾਰੀਆਂ ਲੜਕੀਆਂ ਪੇਕੇ ਆਉਂਦੀਆਂ ਸੀ, ਉਹ ਮੌਕਾ ਹੁੰਦਾ ਸੀ ਜਦੋਂ ਉਹ ਆਪਦੀਆਂ ਭੈਣਾਂ ਨੂੰ ਸਾਰਿਆਂ ਨੂੰ ਮਿਲ ਸਕਦੀਆਂ ਸੀ। ਅਦਰਵਾਈਜ਼ ਅੱਜ ਵਾਲਾ ਜ਼ਮਾਨਾ ਨਹੀਂ ਸੀ ਵੀ ਰੋਜ਼ਾਨਾ ਫੋਨ 'ਤੇ ਭੈਣਾਂ ਨਾਲ ਗੱਲ ਹੋ ਰਹੀ ਹੈ ਜਾਂ ਰੋਜ਼ਾਨਾ ਵੀਡੀਓ 'ਤੇ ਗੱਲ ਹੋ ਰਹੀ ਹੈ।
ਉਹ ਮਿਸ ਨਹੀਂ ਕਰਦੇ ਹੁਣ ਇੱਕ।
ਹਾਂ, ਉਹ ਹੁਣ ਉਹ ਮਤਲਬ ਜਿਹੜਾ ਦੂਰੀ ਸੀ ਉਹ ਟੋਟਲੀ ਖਤਮ ਹੋ ਗਈ ਹੈ। ਰੋਜ਼ਾਨਾ ਬੰਦਾ ਇੱਕ ਨੇੜੇ ਹੋ ਗਿਆ। ਉਦੋਂ ਤਾਂ ਤੀਜ 'ਤੇ ਇਕੱਠੀਆਂ ਹੁੰਦੀਆਂ ਭੈਣਾਂ ਨੂੰ ਐਂ ਲੱਗਦਾ ਸੀ ਵੀ ਅਸੀਂ ਪਤਾ ਨਹੀਂ ਕਿਵੇਂ ਮਿਲੀਆਂ, ਅਤੇ ਇੱਕ ਉਹਨਾਂ ਨੂੰ ਐਂ ਬਹੁਤ ਵੱਡਾ ਪ੍ਰੇਮ ਜਾਗਦਾ ਸੀ ਅਤੇ ਉਹ ਦਿਲੋਂ ਪ੍ਰੇਮ ਹੁੰਦਾ ਸੀ, ਕਿਉਂਕਿ ਦੂਰੀ ਹੁੰਦੀ ਸੀ, ਮਿਲਣ ਦਾ ਮੌਕਾ ਨਹੀਂ ਮਿਲਦਾ ਸੀ। ਅਤੇ ਹੁਣ ਤਾਂ ਦੇਖੋ ਜੀ ਇੰਨਾ ਕੁ ਮਤਲਬ ਨਵਾਂ ਕਲਚਰ ਆ ਗਿਆ ਵੀ ਉਹ ਜਿਹੜੀ ਇਹ ਤਾਂਘ ਜੀ, ਜਿਹੜਾ ਉਹ ਪ੍ਰੇਮ ਅਤੇ ਜਿਹੜਾ ਉਹ ਕਿਉਰਿਓਸਿਟੀ, ਉਹ ਖਤਮ ਹੋ ਗਈ। ਅਸਲ ਵਿੱਚ ਤਾਂ ਇਹ ਭੈਣਾਂ ਨੂੰ ਮਿਲਣ ਦਾ ਇੱਕ ਮੌਕਾ ਹੁੰਦਾ ਸੀ, ਮੇਲਾ ਹੁੰਦਾ ਸੀ।
ਜਿਵੇਂ ਕਿ ਤੁਸੀਂ ਕਿਹਾ ਕਿ ਜਦੋਂ ਬੰਦਾ ਦੂਰ ਰਹਿੰਦਾ ਸੀ ਉਹਨੂੰ ਤਾਂਘ ਰਹਿੰਦੀ ਸੀ, ਉਹ ਮਿਸ ਵੀ ਕਰਦਾ ਸੀ, ਬੜੀਆਂ ਗੱਲਾਂ ਇਕੱਠੀਆਂ ਹੋ ਜਾਂਦੀਆਂ ਸੀ, ਉਹ ਇਕੱਠੀਆਂ ਗੱਲਾਂ ਕਰਦੇ ਸੀ, ਇਹ ਵੀ ਗੱਲ ਸੀ ਹੈ। ਤੇ ਇੱਕ ਹੋਰ ਆ, ਇੱਕ ਕਹਾਵਤ ਆ, ਧਾਰਨਾ ਏ ਵੀ ਜੇ ਨਵੀਂ ਵਿਆਹੀ ਕੁੜੀ ਜੇ ਸਹੁਰੇ ਘਰ ਰਹਿੰਦੀ ਸੀ ਤੀਆਂ ਦੇ ਤੀਆਂ ਵਾਲੇ ਦਿਨ, ਉਹ ਮਾੜਾ ਮੰਨਿਆ ਜਾਂਦਾ ਸੀ, ਇਹ ਸਹੀ ਗੱਲ?
ਇਹਦੇ ਪਿੱਛੇ ਵੀ ਇਹ ਕਾਰਨ ਸੀ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਨ੍ਹਾਂ ਦੇ ਪਿੱਛੇ ਕਾਰਨ ਹੁੰਦਾ ਹੈ। ਉਹ ਉਹਨੂੰ ਇਸ ਕਰਕੇ ਮਾੜਾ ਮੰਨਿਆ ਜਾਂਦਾ ਸੀ ਵੀ ਤਾਂ ਕਿ ਉਹਨੂੰ ਸਹੁਰਾ ਘਰ ਤੋਂ ਆਉਣ ਦਾ ਇੱਕ ਮੌਕਾ ਮਿਲ ਸਕੇ। ਉਦੋਂ ਇੰਨੀ ਆਜ਼ਾਦੀ ਨਹੀਂ ਹੁੰਦੀ ਸੀ ਲੜਕੀਆਂ ਨੂੰ ਕਿ ਉਹ ਸ਼ਾਦੀ ਤੋਂ ਬਾਅਦ ਆਪਣੀ ਮਰਜ਼ੀ ਮੁਤਾਬਕ ਆਪਦੇ ਪੇਕਿਆਂ ਦੇ ਘਰ ਜਾ ਸਕਣ। ਉਹਨਾਂ ਨੂੰ ਆਪਣੀ ਪਰਮਿਸ਼ਨ ਆਪਦੀ ਸੱਸ ਤੋਂ ਲੈਣੀ ਪੈਂਦੀ ਸੀ, ਆਪਦੇ ਸਹੁਰੇ ਤੋਂ ਲੈਣੀ ਪੈਂਦੀ ਸੀ, ਆਪਦੇ ਸਹੁਰੇ ਪਰਿਵਾਰ ਤੋਂ ਲੈਣੀ ਪੈਂਦੀ ਸੀ। ਇੱਕ ਇਸ ਤਰੀਕੇ ਨਾਲ ਸੀ ਵੀ ਜਿਵੇਂ ਉਹ ਕੋਈ ਬੰਧਕ ਹੁੰਦੀ ਹੈ, ਤਾਂ ਉਹਦਾ ਬੰਧਕ ਨੂੰ ਤੋੜਨ ਵਾਸਤੇ ਇਹੋ ਜਿਹੇ ਰੀਤੀ ਰਿਵਾਜ ਰੱਖੇ ਗਏ ਸੀ ਤਾਂ ਕਿ ਉਹ ਆਪਣੇ ਪੇਕੀ ਘਰ ਆ ਸਕੇ।
ਇਹ ਤੁਸੀਂ ਜਿਵੇਂ ਤੀਆਂ ਮਨਾ ਰਹੇ ਹੋ, ਇਹ ਸ਼ੁਰੂ ਤੋਂ ਹਰੇਕ ਸਾਲ ਕਰਦੇ ਹੋ, ਇਸ ਬਾਰੇ ਕੀਤਾ ਜੀ?
ਹਰ ਸਾਲ।
ਅਸੀਂ ਹਰ ਸਾਲ ਜਦੋਂ ਦੇ ਪ੍ਰਧਾਨ ਜੀ ਹਰਦੀਪ ਸਿੰਘ ਬਾਜਵਾ ਆਏ ਹੈ, ਪਹਿਲਾਂ ਵੀ ਮਨਾਉਂਦੇ ਸੀ, ਲੇਕਿਨ ਇਹਨਾਂ ਦਾ ਖੁੱਲ੍ਹੇ ਦਿਲੇ ਨਾਲ ਅਤੇ ਆਪਦੇ ਕੋਲੋਂ ਪੈਸਾ ਲਾ ਕੇ ਅਤੇ ਲੇਡੀਜ਼ ਨੂੰ ਉਤਸ਼ਾਹਿਤ ਕਰਦੇ ਵੀ ਵੱਧ ਤੋਂ ਵੱਧ ਤੁਸੀਂ ਆਪਦਾ ਹੱਸੋ ਖੇਡੋ, ਜੋ ਖਰਚਾ ਹੈ ਉਹ ਅਸੀਂ ਜੋ ਸਾਡੀ ਇਮਦਾਦ ਹੈ ਅਸੀਂ ਦੇਵਾਂਗੇ, ਔਰ ਇਹ ਦਿੰਦੇ ਆ।
ਜੀ। ਨਵੀਆਂ ਕੁੜੀਆਂ ਆਉਂਦੀਆਂ ਨੇ ਜਾਂ ਪੁਰਾਣੇ ਬਜ਼ੁਰਗ ਆਉਂਦੇ ਨੇ?
ਨਹੀਂ ਜੀ, ਪੁਰਾਣੀਆਂ ਲੇਡੀਜ਼ ਹੈਗੀਆਂ, ਕੁਝ ਨਵੀਆਂ ਕੁੜੀਆਂ ਵੀ ਆ ਜਾਂਦੀਆਂ, ਪਰ ਬਹੁਤਾਤ ਜਿਹੜੀਆਂ ਪੁਰਾਣੀਆਂ ਲੇਡੀਜ਼ ਦੀ ਹੁੰਦੀ ਹੈ, ਜਿਹੜੀਆਂ ਕਿ ਮਤਲਬ ਹੁਣ ਸੱਠ ਤੋਂ ਉੱਪਰ ਹੈ, ਉਹਨਾਂ ਦੀ ਹੈ।
ਮਤਲਬ ਤੁਸੀਂ ਕਹਿੰਦੇ ਵੀ ਨਵੀਆਂ ਕੁੜੀ 'ਚ ਇੰਨਾ ਚਾਅ ਨਹੀਂ ਹੈ ਤਿਉਹਾਰ ਨੂੰ ਇਹਨਾਂ ਲੈ?
ਨਹੀਂ ਨਹੀਂ, ਸਾਡੇ ਇੱਥੇ ਮੈਂਬਰ ਨਹੀਂ ਬਣ ਸਕਦੇ ਨਾ।
ਐਸੀ
ਅੱਛਾ ਜੀ,
ਸਾਡੇ ਜਿਹੜੇ ਮੈਂਬਰ ਨੇ ਅਬਵ ਸੱਠ ਮੋਸਟਲੀ,
ਅੱਛਾ ਜੀ,
ਸੀਨੀਅਰ ਸਿਟੀਜ਼ਨ,
ਤੇ ਉਹ ਜਿਹੜੀਆਂ ਲ- ਹਾਂਜੀ, ਸੀਨੀਅਰ ਸਿਟੀਜ਼ਨ ਜਿਹੜੇ ਆ ਨਾ, ਉਹੀ ਸੀਨੀਅਰ ਸਿਟੀਜ਼ਨ ਲਈ ਸਰ।
ਇਹ ਸੰਸਥਾ ਸੀਨੀਅਰ ਸਿਟੀਜ਼ਨ ਦੀ ਹੈ, ਇਸ ਕਰਕੇ ਲੜਕੀਆਂ ਇਹਦੇ 'ਚ ਘੱਟ ਆਉਣਾ ਪਸੰਦ ਕਰਦੀਆਂ।
ਲੜਕੀ ਕੋਈ ਕਿਸੇ ਦੀ ਬੱਚਾ ਕੋਈ ਬੁਲਾਇਆ ਕਿਸੇ ਨੇ ਗੈਸਟ, ਉਹ ਹੀ ਆ ਸਕਦਾ, ਅਦਰਵਾਈਜ਼ ਨਹੀਂ।
ਜੀ। ਧੰਨਵਾਦ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ, ਧੰਨਵਾਦ। ਜਿਵੇਂ ਕਿ ਤੁਸੀਂ ਦੇਖਿਆ ਕਿ ਵੈਸਟਰਨ ਸੱਭਿਆਚਾਰ ਤੋਂ ਪ੍ਰਭਾਵਿਤ ਸਾਡਾ ਸੱਭਿਆਚਾਰ ਉਸ ਵਰਗਾ ਹੁੰਦਾ ਜਾ ਰਿਹਾ, ਨਾ ਕਿ ਉਹ ਸਾਡੇ ਵਰਗਾ ਹੁੰਦਾ ਜਾ ਰਿਹਾ, ਤੇ ਆਪਣਾ ਸੱਭਿਆਚਾਰ ਇਹ ਛੱਡਦਾ ਜਾ ਰਿਹਾ। ਜਿਵੇਂ ਕਿ ਪੁਰਾਣੇ ਬਜ਼ੁਰਗ ਦੱਸ ਰਹੇ ਨੇ ਕਿ ਉਸ ਸਮੇਂ ਦੀ ਅਸੀਂ ਇਹ ਬੜੀਆਂ ਚੀਜ਼ਾਂ ਹੁੰਦੀਆਂ ਸੀ, ਮਿਸ ਕਰਦੇ ਨੇ ਉਹ ਉਹ ਮਿਸ ਕਰ ਰਹੇ ਨੇ ਕਿ ਉਦੋਂ ਉਸ ਸਮੇਂ ਦਾ ਸੱਭਿਆਚਾਰ ਬੜਾ ਵਧੀਆ ਹੁੰਦਾ ਸੀ। ਹੁਣ ਤੀਆਂ ਮਨਾਉਂਦੇ ਵੀ ਨੇ, ਪਰ ਉਹ ਗੱਲ ਨਹੀਂ ਹੈਗੀ, ਇਹ ਬਸ ਇੱਕ ਤਰ੍ਹਾਂ ਦਾ ਰਾਬਤਾ ਹੀ ਪੂਰਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News. ਇਸ ਸਮੇਂ ਅਸੀਂ ਪਹੁੰਚੇ ਹਾਂ ਖਰੜ ਦੇ ਵਿੱਚ, ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਕਿਹਾ ਜਾਂਦਾ ਹੈ ਕਿ ਹੁਣ ਇਹ ਤਿਉਹਾਰ ਇਤਿਹਾਸ ਬਣਦਾ ਜਾ ਰਿਹਾ ਹੈ, ਕਿਉਂਕਿ ਨਵੀਆਂ ਕੁੜੀਆਂ ਇਹ ਤਿਉਹਾਰ ਨਹੀਂ ਮਨਾਉਂਦੀਆਂ, ਪਰ ਇਹ ਤਿਉਹਾਰ ਜਿਉਂਦਾ ਰੱਖਣ ਲਈ ਕੁਝ ਸੰਸਥਾਵਾਂ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ, ਜਿਨ੍ਹਾਂ ਵਿੱਚੋਂ ਇੱਕ ਇਹ ਸੰਸਥਾ ਵਾ ਜਿ ਜਿਸ ਲਈ ਇਹ ਤਿਉਹਾਰ ਮਨਾ ਰਹੀਆਂ ਨੇ, ਤੀਆਂ ਦਾ ਤਿਉਹਾਰ, ਜੋ ਕਿ ਅੱਜ ਕੱਲ੍ਹ ਨਹੀਂ ਮਨਾਇਆ ਜਾ ਰਿਹਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸੋਚਿਆ ਜੀ ਤੁਸੀਂ ਇਹ ਤਿਉਹਾਰ ਨੂੰ?
ਸਤਿ ਸ਼੍ਰੀ ਅਕਾਲ ਜੀ। ਮੈਂ ਦੋ ਸਾਲਾਂ ਤੋਂ ਇੱਥੇ ਜੁੜੀ ਹਾਂ ਸੀਨੀਅਰ ਸਿਟੀਜ਼ਨ ਨਾਲ। ਤਾਂ ਅਸੀਂ ਸੋਚਿਆ ਵੀ ਜੋ ਆਪਣਾ ਪੁਰਾਣਾ ਸੱਭਿਆਚਾਰ ਹੈ ਜਿਹੜਾ ਅੱਜ ਕੱਲ੍ਹ ਦੀ ਲੜਕੀਆਂ ਭੁੱਲਦੀਆਂ ਜਾ ਰਹੀਆਂ ਨੇ, ਤਾਂ ਉਹਨੂੰ ਕੰਟੀਨਿਊ ਕਰਨ ਲਈ ਅਸੀਂ ਸੋਚਿਆ ਵੀ ਅਸੀਂ ਅਸੀਂ ਜੇ ਅਸੀਂ ਕਰਾਂਗੇ ਤਾਂ ਸਾਨੂੰ ਦੇਖ ਕੇ ਅੱਗੇ ਬੱਚਿਆਂ ਨੂੰ ਇੰਸਪੀਰੇਸ਼ਨ ਮਿਲੇਗੀ। ਤਾਂ ਇਸ ਕਰਕੇ ਅਸੀਂ ਆਪਣਾ ਪੁਰਜ਼ੋਰ ਨਾਲ ਅਸੀਂ ਸਭ ਨੂੰ ਇਕੱਠੇ ਕੀਤਾ। ਇਹ ਸਾਰਾ ਕੁਛ ਜੋ ਤੁਸੀਂ ਦੇਖ ਰਹੇ ਹੋ, ਅਤੇ ਅਸੀਂ ਆਪਣੀ ਮਿਹਨਤ ਨਾਲ, ਸਾਨੂੰ ਇੱਕ ਮਹੀਨਾ ਹੋ ਗਿਆ ਲੱਗਿਆਂ ਨੂੰ, ਅਸੀਂ ਆਈਟਮਾਂ ਤਿਆਰ ਕੀਤੀਆਂ, ਬੱਚ ਬੱਚਿਆਂ ਨੂੰ ਤਿਆਰ ਕੀਤਾ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਵਿਰਸਾ ਆ ਸਾਡਾ Punjabi, ਉਹ ਬੱਚੇ ਅੱਜ ਕੱਲ੍ਹ ਦੇ ਨਾ ਭੁੱਲਣ ਅਤੇ ਇਹਨੂੰ ਕੰਟੀਨਿਊ ਰੱਖਣ, ਅਤੇ ਬਸ ਇਹੀ ਕਹਿਣਾ ਚਾਹਵਾਂਗੀ।
ਅੱਜ ਕੱਲ੍ਹ ਭੁੱਲਦੇ ਕਿਉਂ ਜਾ ਰਹੇ ਨੇ? ਚੰਗੀ ਚੀਜ਼ ਨਹੀਂ ਸੀ ਜਾਂ ਔਖਾ ਲੱਗਦਾ ਇਹ, ਕਿਉਂ, ਕੀ ਗੱਲ ਹੈ?
ਨਹੀਂ, ਭੁੱਲਦੇ ਨਹੀਂ ਜਾ ਰਹੇ। ਅੱਜ ਕੱਲ੍ਹ ਬੱਚਿਆਂ ਨੂੰ ਲੇਟੈਸਟ ਜੋ ਅੱਜ ਕੱਲ੍ਹ ਯੂਟਿਊਬ ਮੀਡੀਆ, ਉਹਨਾਂ 'ਚ ਜ਼ਿਆਦਾ ਇੰਟਰਸਟ ਪੈਦਾ ਹੋ ਗਿਆ, ਅਤੇ Punjabi ਨੂੰ ਉਹ ਸਮਝਦੇ ਨੇ ਕਿ ਇਹ ਸਿਰਫ ਪਿੰਡਾਂ ਦੇ ਲੋਕ ਹੀ ਮਨਾਉਂਦੇ ਨੇ, ਜਦ ਕਿ ਇਹ ਐਂਟਰਟੇਨਮੈਂਟ ਲਈ ਬਹੁਤ ਵਧੀਆ ਆ ਅਤੇ ਇਹਦੇ ਨਾਲ ਆਪਾਂ ਸਾਰੇ ਇੱਕ ਦੂਜੇ ਨਾਲ ਇਕੱਠੇ ਹੁੰਦੇ ਹਾਂ, ਆਪਣਾ ਖੁਸ਼ੀ ਮਨਾਉਂਦੇ ਹਾਂ ਅਤੇ ਮੌਸਮ ਦਾ ਆਪਾਂ ਆਨੰਦ ਲੈਂਦੇ ਹਾਂ। ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਅਤੇ ਗਿੱਧੇ ਪਾਉਂਦੀਆਂ ਨੇ ਅਤੇ ਪੀਂਘਾਂ ਝੂਟਦੀਆਂ ਨੇ। ਪੀਂਘਾਂ ਤਾਂ ਅੱਜ ਕੱਲ੍ਹ ਹੈ ਨਹੀਂ, ਲੇਕਿਨ ਜਿਹੜਾ ਆਪਾਂ ਜਿੰਨਾ ਵੀ ਕਰ ਸਕਦੇ ਹਾਂ ਪੁਰਾਣੇ ਵਿਰਸੇ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ,
ਜਿਵੇਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਲੋਕ ਟੈਕਨੋਲੋਜੀ ਨੇ ਨੇੜੇ ਲਿਆ ਤੇ ਅੱਗੇ ਦੂਰ ਹੁੰਦੇ ਸੀ, ਤਾਂ ਕਰਕੇ ਉਹਨਾਂ ਨੂੰ ਰੀਝ ਹੁੰਦੀ ਸੀ ਇੱਕ ਦੂਜੇ ਨਾਲ ਮਿਲਣ ਦੀ। ਅੱਜ ਕੱਲ੍ਹ ਟੈਕਨੋਲੋਜੀ ਇਹ ਤਿਉਹਾਰ ਭੁੱਲਦੇ ਆ ਰਹੇ, ਟੈਕਨੋਲੋਜੀ ਦਾ ਰੋਲ ਹੈ ਇਹ 'ਚ?
ਟੈਕਨੋਲੋਜੀ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈ, ਕਿਉਂਕਿ ਇਹ Punjabi ਹੈ ਨਾ ਜੋ ਸੱਭਿਆਚਾਰ ਜਿਹੜਾ ਹੈਗਾ ਆ।
ਨਹੀਂ, ਮਤਲਬ ਵੀ ਟੈਕਨੋਲੋਜੀ ਕਾਰਨ ਨਾ ਅੱਗੇ ਲੋਕ ਮਿਲਦੇ ਨਹੀਂ ਸੀ ਇੱਕ ਦੂਜੇ ਨਾਲ, ਬੜੇ ਟਾਈਮ ਬਾਅਦ, ਸਾਲ ਬਾਅਦ ਤੀਆਂ ਦੇ ਤਿਉਹਾਰ 'ਤੇ ਮਿਲਣਾ, ਉੱਥੇ ਇੱਕ ਦੂਜੇ ਨਾਲ ਗੱਲਾਂ ਕਰਨੀਆਂ, ਚੁਗਲੀਆਂ ਕਰਨੀਆਂ, ਤੁਸੀਂ ਕਹਿ ਸਕਦੇ ਹੋ, ਇਹ ਪਿੰਡਾਂ ਦੇ ਚੁਗਲੀਆਂ ਕਰਦੇ ਸੀ।
ਹਾਂ ਹਾਂ ਹਾਂ, ਸਹੀ ਗੱਲ ਹੈ।
ਅਤੇ ਅੱਜ ਕੱਲ੍ਹ ਉਹ ਫੋਨ 'ਤੇ ਹੀ ਸਭ ਕੁਛ ਹੋ ਜਾਂਦਾ ਹੈ, ਉਹਦੇ ਕਰਕੇ ਵੀ ਹੈ ਰੋਲ।
ਹਾਂਜੀ ਹਾਂਜੀ। ਅੱਗੇ ਇਹੀ ਸੀਗਾ ਵੀ ਜਿਹੜੀ ਕੁੜੀਆਂ ਸਸੁਰਾਲ ਸਹੁਰੇ ਚਲੀ ਜਾਂਦੀਆਂ ਸੀ ਤਾਂ ਉਹ ਦੇਰ ਬਾਅਦ ਵਾਪਸ ਆਉਂਦੀਆਂ ਸੀ ਆਪਣੇ ਪੇਕੇ। ਕੋਈ ਇੱਦਾਂ ਸਾਧਨ ਵੀ ਨਹੀਂ ਸੀ ਕਿ ਕਾਰਾਂ ਹੁੰਦੀਆਂ ਸੀ ਜਾਂ ਕੁਛ ਹੁੰਦੇ ਸੀ, ਅਤੇ ਇੱਕ ਪਹੁੰਚਣ ਨੂੰ ਬੜੀ ਦੇਰ ਲੱਗਦੀ ਹੁੰਦੀ ਸੀ ਆਉਣ ਨੂੰ, ਅਤੇ ਚਿੱਠੀ ਪੱਤਰੀ ਦਾ ਹੁੰਦਾ ਸੀ ਰਿਵਾਜ਼। ਅਤੇ ਇਸ ਕਰਕੇ ਉਹਨਾਂ ਨੇ ਇੱਕ ਸਾਉਣ ਦਾ ਮਹੀਨਾ ਰੱਖਿਆ ਕਿ ਜਦੋਂ ਕਿ ਆਪਾਂ ਵੀ ਇੱਕ ਮਹੀਨਾ ਰੱਖ ਲੈਂਦੇ ਹਾਂ ਜਿਹ 'ਚ ਸਾਰੀਆਂ ਕੁੜੀਆਂ ਆਪਣੇ ਪੇਕੇ ਆਉਣ, ਅਤੇ ਜਿਹੜੀਆਂ ਸਾਰੀਆਂ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਸੀ ਉਹ ਇੱਕੋ ਵਾਰੀ ਇੱਕ ਸਾਉਣ ਦੇ ਮਹੀਨੇ 'ਚ ਆਉਂਦੀਆਂ ਸੀ ਅਤੇ ਉਹ ਆਪਣਾ ਮਤਲਬ ਇੰਜੋਏ ਕਰਦੀਆਂ ਸੀਗੀਆਂ। ਅਤੇ
ਅਤੇ ਤੁਸੀਂ ਵੀ ਮਨਾਉਂਦੇ ਰਹੇ ਹੋਗੇ ਆਪਣੀ ਜਵਾਨੀ 'ਚ, ਤੁਸੀਂ ਤੀਆਂ ਮਨਾਈਆਂ ਪਿੰਡ ਤੋਂ ਬਾਹਰ ਜਾ ਕੇ, ਜਿਵੇਂ ਰੁੱਖਾਂ 'ਤੇ ਪੀਂਘਾਂ ਪਾ ਕੇ ਮਨਾਉਂਦੇ ਸੀ?
ਅਸੀਂ ਜਦੋਂ ਅਸੀਂ ਆਪਣੇ ਸਮਰਾਲੇ ਰਹਿੰਦੇ ਸੀ ਤਾਂ ਜਦੋਂ ਅਸੀਂ ਤੀਆਂ ਸ਼ੁਰੂ ਕੀਤੀਆਂ ਤਾਂ ਅਸੀਂ ਨਹਿਰ ਦੇ ਕੰਢੇ ਜਾਣਾ ਅਤੇ ਉੱਥੇ ਜਾ ਕੇ ਅਸੀਂ ਆਪਣੀਆਂ ਤੀਆਂ ਮਨਾਉਣੀਆਂ ਅਤੇ ਉੱਥੇ ਪੀਂਘਾਂ ਪਾਉਣੀਆਂ ਬ੍ਰਿਕਸ਼ਾਂ 'ਤੇ, ਅਤੇ ਉੱਥੇ ਬੈਠ ਕੇ ਬਾਹਰ ਹੀ ਅਸੀਂ ਹਲਵਾਈ ਬਿਠਾ ਕੇ ਉੱਥੇ ਹੀ ਕੁੱਕ ਕਰਨਾ, ਚਾਹੇ ਗਰਮੀ ਕਿੰਨੀ ਹੁੰਦੀ ਸੀ ਲੇਕਿਨ ਅਸੀਂ ਉੱਥੇ ਬਹੁਤ ਇੰਜੋਏ ਕਰਦੇ ਸੀਗੇ। ਅੱਜ ਕੱਲ੍ਹ ਜਿਵੇਂ ਲੇਟੈਸਟ ਹੁਣ ਟੈਕਨੋਲੋਜੀ ਚੱਲ ਗਈ, ਬੱਚੇ ਵੀ ਅੱਜ ਕੱਲ੍ਹ ਜਿਵੇਂ ਧੁੱਪ ਗਰਮੀ ਨਹੀਂ ਸਹਿ ਸਕਦੇ ਤਾਂ ਹੋਟਲਾਂ 'ਚ ਮਨਾਉਣ ਲੱਗ ਗਏ। ਤਾਂ ਸਾਡਾ ਪਰ ਇਹ ਸੀਨੀਅਰ ਸਿਟੀਜ਼ਨ ਹੈ, ਅਸੀਂ ਇਹਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿ ਜੋ ਸੀਨੀਅਰਸ ਨੇ ਉਹ ਇੱਥੇ ਆ ਕੇ ਇੰਜੋਏ ਕਰਨ ਘੱਟ ਪੈਸਿਆਂ 'ਚ, ਹੋਟਲ 'ਚ ਨਹੀਂ ਅਫੋਰਡ ਕਰ ਸਕਦੇ ਜਿਵੇਂ ਜ਼ਿਆਦਾ। ਤਾਂ ਅਸੀਂ ਚਾਹੁੰਦੇ ਹਾਂ ਵੀ ਸੀਨੀਅਰ ਸਿਟੀਜ਼ਨ ਸਾਨੂੰ ਇੱਕ ਐਸਾ ਪਲੇਟਫਾਰਮ ਹੈ ਜਿਹਦੇ 'ਚ ਅਸੀਂ ਇੱਥੇ ਵੱਧ ਤੋਂ ਵੱਧ ਇੰਜੋਏ ਕਰ ਸਕਦੇ ਹਾਂ।
ਤੁਸੀਂ ਕਹਿੰਦੇ ਵੀ ਸੱਭਿਆਚਾਰ ਵੀ ਮਾਡਰਨ ਹੋ ਗਿਆ,
ਸੱਭਿਆਚਾਰ ਵੀ ਮਾਡਰਨ ਹੋ ਗਿਆ। ਹਾਂਜੀ ਹਾਂਜੀ ਹਾਂਜੀ, ਹੋਟਲਸ ਵਿੱਚ ਮਨਾਉਣ ਲੱਗ ਗਏ।
ਤਾਂ ਕਰਕੇ ਹੁਣ ਅੰਦਰ ਮਨਾਉਣ ਲੱਗ ਗਏ ਜੀ। ਅਤੇ ਇਹ ਕਿੰਨਾ ਕੁ ਫਰਕ ਆ ਉਦੋਂ ਦੇ ਵੇਲੇ ਦਾ, ਹੁਣ ਦੇ ਵੇਲੇ ਦਾ?
ਮੋਰਓਵਰ ਪਤਾ ਕਿਆ ਇਹ ਉਹ ਮਿਹਨਤ ਨਹੀਂ ਕਰਨਾ ਚਾਹੁੰਦੇ ਬੱਚੇ।
ਇਹਨਾਂ ਨੂੰ ਪਤਾ। ਹਾਂ।
ਸਭ ਤੋਂ ਵੱਡੀ ਗੱਲ ਉਹੀ ਹੈ। ਅੱਜ ਕੱਲ੍ਹ ਪੈਸਾ ਵਾ, ਪੈਸਾ ਸੁੱਟੋ ਤੇ ਖੇਲ ਦੇਖੋ, ਤਮਾਸ਼ਾ ਦੇਖੋ, ਬਸ ਉਹੀ ਚੀਜ਼ ਹੈ ਕਿ ਉਹ ਚੀਜ਼ਾਂ ਸਾਰੀ ਭੁੱਲੀ ਜਾਂਦੀਆਂ ਨੇ।
ਅਤੇ ਇੱਕ ਤਰ੍ਹਾਂ ਤੁਸੀਂ ਕਹਿੰਦੇ ਵੀ ਇੰਜੋਏ ਨਹੀਂ ਕਰ ਰਹੇ ਉਹ, ਇੱਕ ਤਰ੍ਹਾਂ ਬਸ ਵੀ ਤਿਉਹਾਰ ਮਨਾਏ ਰਹੇ ਨੇ ਅਸਲ 'ਚ
ਮਨਾ ਰਹੇ ਨੇ, ਹਾਂ। ਇੰਜੋਇਮੈਂਟ ਤੇ ਇਹਨਾਂ ਦੀ ਅੱਜ ਕੱਲ੍ਹ ਕੀ ਆ, ਅਹ ਤੁਸੀਂ ਜਾਣਦੇ ਮੋਬਾਈਲ 'ਚ ਹੀ ਆ।
ਮੋਬਾਇਲ 'ਚ।
ਇੱਕ ਦੂਜੇ ਨੂੰ ਚਲੋ ਜੀ ਮੈਸੇਜ ਕਰਤਾ, ਇੱਧਰੋਂ ਕਰਤਾ, ਉੱਧਰੋਂ ਕਰਤਾ, ਤੇ ਉਹ ਉਹ ਚੀਜ਼ ਹੁਣ ਮਤਲਬ ਰਹਿ ਗਈ ਆ, ਖਤਮ ਹੀ ਹੋ ਗਈ ਆ। ਤੇ ਇਹ 'ਚ ਜਿੱਥੋਂ ਤੱਕ ਮੈਂ ਸੋਚਦੀ ਹਾਂ ਕਿ ਪੇਰੈਂਟਸ ਦਾ ਬਹੁਤ ਹੱਥ ਆ। ਪੇਰੈਂਟਸ ਬੱਚਿਆਂ ਨੂੰ ਉਹ ਸ਼ਿਕਸ਼ਾ ਦਿੰਦੇ ਹੀ ਨਹੀਂ ਹੈ। ਅੱਜ ਕੱਲ੍ਹ ਆਹ ਸਾਰੇ ਤਿਉਹਾਰ ਹਟ ਗਏ ਨੇ।
ਪੇਰੈਂਟਸ ਦਾ ਧਿਆਨ ਇੱਕ ਪਾਸੇ ਨੂੰ ਵੀ ਬੱਚਾ ਪੜ੍ਹ ਲਿਖ ਕੇ ਬਾਅਦ ਨੌਕਰੀ ਲੱਗ ਜਾਵੇ।
ਹਾਂ, ਬਸ ਇਹੀ ਆ ਕਿ ਨੌਕਰੀ ਹੈ ਜਾਂ ਫਿਰ ਬਾਹਰ ਚਲ ਜਾਣ।
ਅਤੇ ਇੱਕ ਗੱਲ ਆ ਉਹਦਾ ਉਹ ਤਰ੍ਹਾਂ ਦੀ ਧਾਰਨਾ ਇੱਕ ਤਰ੍ਹਾਂ ਦੀ ਇਹ ਵੀ ਜੇ ਨਵੀਂ ਵਿਆਹੀ ਨੂੰਹ ਜੇ ਸਹੁਰੇ ਘਰ ਰਹਿੰਦੀ ਆ ਤਾਂ ਉਹ ਸੱਸ ਲਈ ਬੜਾ ਮਾੜਾ ਹੁੰਦਾ, ਇਹ ਕਿੰਨੀ ਕੁ ਸਹੀ?
ਨਹੀਂ ਜੀ, ਮੈਂ ਮੈਂ ਆਪਣੇ ਬੇਟੇ ਦਾ ਹੁਣੇ ਹਲੇ ਵਿਆਹ ਕੀਤਾ। ਮੇਰਾ ਜੋ ਨੂੰਹ ਆ ਨਾ, ਮੇਰੇ ਬਿਲਕੁਲ ਬੇਟੀ, ਮੇਰਾ ਬਿਲਕੁਲ ਮੇਰੀ ਪਰਛਾਵੇਂ ਆ। ਕੁਛ ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਦੇ ਸਕਦੀ।
ਮੈਂ ਉਹ ਇਹਨਾਂ ਦਿਨਾਂ 'ਚ ਕਹਿੰਦੇ ਤਾਂ ਹੀ ਸਹੁਰੇ ਜਾਂਦੇ ਹੁੰਦੀਆਂ ਸੀ, ਉਹ ਪੇਕੇ ਜਾਂਦੇ, ਸੌਰੀ।
ਨਹੀਂ, ਸਹੁਰੇ ਪੇਕੇ ਇਸ ਲਈ ਜਾਂਦੀਆਂ ਵਾ ਕਿ ਚਲੋ ਉਹ ਇੱਕ ਇੱਕ ਕੀ ਕਹੀਏ ਉਹਨੂੰ ਕਿ ਥੋੜ੍ਹਾ ਜਿਹਾ ਰੀਤ ਬਣੀ ਆ, ਨਾਲੇ ਥੋੜ੍ਹਾ ਜਿਹਾ ਅਲੱਗ ਹੋ ਜਾਂਦੀ ਹੈ। ਚਲੋ ਹਸਬੈਂਡ ਤੋਂ ਵੀ ਅਲੱਗ ਹੁੰਦੀ ਆ ਅਤੇ ਥੋੜ੍ਹਾ ਉਹਨਾਂ ਨੂੰ ਆਪਣੇ ਫਰੈਂਡਸ ਦੇ ਨਾਲ ਮਿਲ ਕੇ ਖੁਸ਼ੀ ਮਿਲਦੀ ਹੈ ਅਲੱਗ ਜੀ।
ਤੇ ਅੱਜ ਦੇ ਅ, ਤਿਉਹਾਰਾਂ ਤੇ ਪਹਿਲ ਪਿਛਲੇ ਤਿਉਹਾਰਾਂ ਦਾ ਕਿੰਨਾ ਕੁ ਫਰਕ ਦੇਖਦੇ ਹੋ?
ਪਿਛਲੇ ਤਿਉਹਾਰਾਂ 'ਚ ਤਾਂ ਘਰੇ ਖਾ ਮਿਠਾਈਆਂ ਬਣਦੀਆਂ ਸੀ, ਅਸੀਂ ਤੇ ਵੰਡਦੇ ਸੀ, ਇੱਕ ਦੂਜੇ ਦੇ ਘਰ ਜਾਂਦੇ ਸੀ। ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਤਾਂ ਬਾਜ਼ਾਰੋਂ ਆਈਆਂ, ਚਲੋ ਜੀ ਨਹੀਂ ਹੋਇਆ ਤਾਂ ਔਨਲਾਈਨ ਕਰ ਦਿਉ, ਚਲੋ ਜੀ ਮੰਮੀ ਪਾਪਾ ਉੱਥੇ ਬੈਠੇ ਨੇ, ਔਨਲਾਈਨ ਘਰ ਪਹੁੰਚ ਗਿਆ। ਇਹ ਚੀਜ਼ਾਂ ਹੁੰਦੀਆਂ। ਪਹਿਲਾਂ ਅਸੀਂ ਘਰ ਬਣਾਉਂਦੇ, ਜੋ ਤਿੰਨ ਦਿਨ ਪੰਜ ਦਿਨ ਪਹਿਲਾਂ ਅਸੀਂ ਬਣਾਉਣਾ ਸਟਾਰਟ ਕਰਦੇ ਸੀ, ਫਿਰ ਡੱਬੇ ਭਰ ਭਰ, ਡੱਬੇ ਵੀ ਨਹੀਂ, ਕੌਲੀਆਂ 'ਚ, ਆਪਣੇ ਪਲੇਟਾਂ 'ਚ ਪਾ ਕੇ ਆਂਢ ਗੁਆਂਢ ਨੂੰ ਦਿੰਦੇ ਸੀ। ਉਹ ਰਿਵਾਜ਼ ਹੁਣ ਹਟ ਗਏ ਨੇ, ਉਹਨੂੰ ਅਸੀਂ ਬਹੁਤ ਮਿਸ ਕਰਦੇ ਨਹੀਂ।
ਤੇ ਹੁਣ ਘਰੇ ਬਣਾਉਂਦੇ ਨੇ,
ਹਾਂ, ਨਹੀਂ ਹੁਣ ਨਹੀਂ, ਅਸੀਂ ਉਹ ਬਹੁਤ ਮਿਸ ਕਰਦੇ ਨੇ।
ਰੈਡੀਮੇਡ ਆਉਂਦੇ ਨੇ।
ਹਾਂਜੀ, ਮਿਹਨਤ ਨਹੀਂ ਕਰਦੇ। ਨਹੀਂ, ਮਿਹਨਤ ਕਰਦੇ ਵੀ ਹਾਂ, ਪਰ ਅੱਜ ਕੱਲ੍ਹ ਦਾ ਹੈਲਥ ਕੌਂਸ਼ੀਅਸ ਬਹੁਤ ਹੋ ਗਏ ਨੇ। ਉਹ ਅੱਜ ਕੱਲ੍ਹ ਉਹ ਤੇਲ ਵਾਲੀ ਚੀਜ਼ਾਂ, ਇਹ ਸਭ ਚੀਜ਼ਾਂ ਖਾਣਾ, ਮਿੱਠਾ ਨਹੀਂ ਖਾਣਾ ਚਾਹੁੰਦੇ ਨੇ।
ਅ, ਪਿੰਡਾਂ 'ਚ ਤਾਂ ਚੱਲੀ ਜਾਂਦਾ, ਫਿਰ ਵੀ ਉਹ ਸੈੱਟ ਨੇ ਬੰਦੇ।
ਉਹ ਚੱਲ ਜਾਂਦਾ ਉਹਨਾਂ ਦਾ ਆਪਣਾ ਹੀ ਨਾ।
ਪਿੰਡਾਂ 'ਚ ਹਲੇ ਪਿਓਰਟੀ ਹੈਗੀ ਆ ਨਾ, ਪਿੰਡਾਂ 'ਚ ਪਿਓਰਟੀ ਹੈਗੀ ਆ, ਤਾਂ ਕਰਕੇ ਪਿੰਡਾਂ 'ਚ।
ਹੂੰ।
ਚਲੋ ਧੰਨਵਾਦ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਜੀ, ਸੱਭਿਆਚਾਰ ਨੂੰ ਜਿਉਂਦਾ ਰੱਖੇ। ਜਿਵੇਂ ਕਿ ਤੁਸੀਂ ਦੇਖਿਆ, ਸੱਭਿਆਚਾਰ ਨੂੰ ਜਿਉਂਦਾ ਰੱਖਣ ਲਈ ਇਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਤਾਂ ਕਿ ਨਵੀਆਂ ਕੁੜੀਆਂ ਸੱਭਿਆ ਨਾਲ ਨਾਲ ਜੁੜ ਜੁੜ ਸਕਣ ਤੇ ਉਹ ਇਸੇ ਤਰ੍ਹਾਂ ਸੱਭਿਆਚਾਰ ਨੂੰ ਅੱਗੇ ਲਿਜਾਂਦੀਆਂ ਰਹਿਣ ਤੇ ਸੱਭਿਆਚਾਰ ਨੂੰ ਮਨਾਉਂਦੇ ਰਹਿਣ ਤੇ Punjabi ਸੱਭਿਆਚਾਰ ਗੁੰਮ ਨਾ ਹੋਵੇ। ਤੁਸੀਂ ਦੇਖਦੇ ਰਹੋ Riyasat News.